America ਤੋਂ ਜਹਾਜ਼ ਆਇਆ। ਆਪਾਂ ਸ਼ੁਰੂ ਤੋਂ ਤੁਸੀਂ ਇਹ ਵੀ ਗੱਲ ਕਹੀ ਕਿ ਸਿੱਧੀਆਂ ਫਲਾਈਟਾਂ ਕਿਉਂ ਨਹੀਂ ਜਾਂਦੀਆਂ, ਜਦੋਂ ਵਾਪਸ ਭੇਜੇ ਉਦੋਂ ਤਾਂ ਸਿੱਧੀ ਇੱਥੇ ਲੈਂਡ ਹੋਈ। ਤੇ ਜਿਹੜਾ ਉੱਥੇ ਲੋਕ ਆਏ ਉਹਨਾਂ ਨੇ ਆਪੋ ਆਪਣੀਆਂ ਕਹਾਣੀਆਂ ਦੱਸੀਆਂ, ਕਈਆਂ ਦਾ ਸੱਤਰ ਲੱਖ, ਚਾਲੀ ਲੱਖ, ਪੰਜਾਹ ਲੱਖ ਕਰਜ਼ਿਆਂ 'ਚ ਡੁੱਬ ਗਏ ਉਹ ਲੋਕ। ਇਹਦੇ ਲਈ ਮੁੱਢਲੇ ਤੌਰ ਦੇ ਉੱਤੇ ਇੱਕ ਚਰਚਾ ਚੱਲ ਰਹੀ ਹੈ ਕਿ ਪਹਿਲਾਂ ਤੇ ਉਹ ਲੋਕ ਖੁਦ ਕਸੂਰਵਾਰ ਹੈ ਜਿਹੜੇ ਇੰਨੇ ਇੰਨੇ ਪੈਸੇ ਲਾ ਕੇ ਵੀ ਦੋ ਨੰਬਰ 'ਚ ਜਾਣਾ ਚਾਹੁੰਦੇ ਸੀ। ਤੁਹਾਨੂੰ ਇਹਦੇ ਪਿੱਛੇ ਨਜ਼ਰ ਕੀ ਆਉਂਦਾ ਹੈ ਕਿ ਉਹਨਾਂ ਦੇ ਹਾਲਾਤ ਇਸ ਤਰ੍ਹਾਂ ਦੇ ਬਣ ਗਏ ਕਿ ਉਹਨਾਂ ਨੇ ਰਾਹ ਚੁਣ ਲਿਆ ਜਾਂ ਫਿਰ ਕੋਈ ਹੋਰ ਵਜ੍ਹਾ ਹੈ?
ਪਹਿਲੀ ਗੱਲ ਤਾਂ ਇਕੱਲੇ ਪੰਜਾਬ ਨੂੰ ਲਿਆ ਜਾਂਦਾ ਨਾ ਨਿਸ਼ਾਨੇ ਤੇ। ਹੁਣ ਤਾਂ ਪਤਾ ਲੱਗ ਗਿਆ ਨਾ ਵੀ ਹਰਿਆਣਾ ਵੀ ਉਸੇ ਰਾਹ, ਗੁਜਰਾਤ ਵੀ ਉਸੇ ਰਾਹ। ਮੀਡੀਆ 'ਚ ਹਰਿਆਣੇ ਤੇ ਗੁਜਰਾਤ ਦੀ ਕਿਉਂ ਨਹੀਂ ਗੱਲ ਚੱਲਦੀ? ਕਿੱਥੇ ਆ ਫਿਰ ਗੁਜਰਾਤ ਮਾਡਲ? ਜੋ ਪੰਜਾਬ ਮਾਡਲ ਦਾ ਜਲੂਸ ਨਿਕਲਿਆ ਹਰਿਆਣੇ 'ਚ ਵੀ ਨਿਕਲ ਰਿਹਾ, ਗੁਜਰਾਤ ਦਾ ਵੀ ਨਿਕਲ ਗਿਆ ਨਾ। ਦੋ ਸੌ ਚਾਲੀ ਕਹਿੰਦੇ ਸੀ ਆਉਣਗੇ, ਹੁਣ ਇੱਕ ਸੌ ਚਾਰ ਸ਼ਾਇਦ ਤਿੰਨ ਆਏ ਨੇ, ਜਿਹਦੇ ਵਿੱਚ ਤੇਤੀ ਉਹ ਉੱਥੋਂ ਦੇ ਨੇ, ਮਤਲਬ ਤੀਹ ਤੀਹ ਸ਼ਾਇਦ ਆਪਣੇ ਪੰਜਾਬ ਤੇ ਹਰਿਆਣਾ ਦੇ ਨੇ।
ਇੱਕ ਸੌ ਚਾਰ। ਹੂੰ ਹਾਂਜੀ ਜੀ।
ਬਿਲਕੁਲ ਤੁਹਾਡੀ ਸਹੀ ਗੱਲ ਆ, ਬਾਹਰਲੇ ਦੇਸ਼ਾਂ ਨੂੰ ਬਾਹਰੋਂ ਲੋਕ ਮੰਗਵਾਏ ਬਿਨਾਂ ਸਰਦਾ ਨਹੀਂ, ਉਹਨਾਂ ਦੀ ਲੋੜ ਹੁੰਦੀ ਆ, ਉਹਨਾਂ ਦੀਆਂ ਸ਼ਰਤਾਂ ਨੇ, ਉਹ ਸ਼ਰਤਾਂ ਪੂਰੀਆਂ ਕਰਕੇ ਲੋਕ ਜਾਂਦੇ ਨੇ, ਸੁਖੀ ਵੱਸਦੇ ਨੇ, ਕੋਈ ਸਮੱਸਿਆ ਤਾਂ ਨਹੀਂ ਜੀ। ਪਹਿਲਾਂ ਪੀ ਆਰ ਮਿਲਦੀ ਆ, ਫਿਰ ਵਰਕਿੰਗ ਵੀਜ਼ਾ ਮਿਲਦਾ, ਫਿਰ ਸਿਟੀਜ਼ਨਸ਼ਿਪ ਮਿਲਦੀ ਆ। ਪਰ ਇੱਕ ਦੋ ਨੰਬਰ 'ਚ ਵੀ ਜਾਂਦੇ ਨੇ, ਜਿਹੜੇ ਦੋ ਨੰਬਰ ਦੇ ਵਿੱਚ ਜਾਂਦੇ ਨੇ, ਗੈਰ ਕਾਨੂੰਨੀ ਤੌਰ ਤੇ ਜਾਂਦੇ ਨੇ, ਉਹ ਗਲਤ ਆ। ਮਾਲਟਾ ਕਾਂਡ ਦੇਖਿਆ ਨਹੀਂ ਜੀ ਆਪਾਂ ਵਾਪਰਿਆ ਜਿਹੜਾ ਸਾਡੇ ਸਾਡੇ ਨਾਲ। ਹੁਣ ਉਹਦੇ ਵਿੱਚ ਵੱਡੀ ਗੱਲ ਤਾਂ ਇਹ ਆ ਵੀ ਇਸ ਧਰਤੀ ਦੇ ਉੱਤੇ ਲੋਕਾਂ ਦਾ ਜੀ ਨਹੀਂ ਲੱਗਦਾ। ਉਹਨਾਂ ਨੂੰ ਲੱਗਦਾ ਜੋ ਇੱਥੇ ਸਿਸਟਮ ਆ, ਪ੍ਰਬੰਧ ਆ, ਯਾਰ ਇੱਥੇ ਜਿਉਣਾ ਔਖਾ। ਇੱਕ ਯੋਗਤਾ ਦੇ ਆਧਾਰ ਤੇ ਚਲੇ ਜਾਂਦੇ ਨੇ, ਦੂਜੇ ਦੋ ਨੰਬਰ ਤੇ ਜਾਂਦੇ ਨੇ। ਇਹਦੇ ਲਈ ਵੀ ਉਹੀ ਗੱਲ ਆ ਜਿਹੜਾ ਪਾਸ਼ ਨੇ ਕਿਹਾ ਸੀ ਨਾ, ਸਭ ਤੋਂ ਖਤਰਨਾਕ ਹੁੰਦਾ ਹੈ ਸੁਪਨਿਆਂ ਦਾ ਮਰ ਜਾਣਾ। ਪੰਜਾਬ ਦਾ ਤਾਂ ਸ਼ਰੇਆਮ ਦੀਂਦਾ ਵੀ ਇੱਥੇ ਲਹੂ ਡੋਲਿਆ, ਜਿੰਨਾ ਕਤਲੇਆਮ ਕੀਤਾ ਸਿੱਖਾਂ ਦਾ ਦਿੱਲੀ 'ਚ, ਹੋਰ ਸ਼ਹਿਰਾਂ 'ਚ। ਬਾਕੀ ਵੀ ਕਿਉਂ ਭੱਜ ਰਹੇ ਨੇ? ਗੁਜਰਾਤੀ ਵੀ ਵੱਡੇ ਪੱਧਰ 'ਤੇ ਭੱਜ ਰਹੇ ਨੇ। ਇਹਦਾ ਮਤਲਬ ਵਿਕਾਸ ਮਾਡਲ ਫੇਲ ਹੋ ਰਿਹਾ। ਇਹਦੇ ਲਈ ਸਭ ਤੋਂ ਵੱਡੀ ਜ਼ਿੰਮੇਵਾਰੀ ਏਜੰਟਾਂ ਦੀ ਆ। ਜਦੋਂ ਕੋਈ ਬੰਦਾ ਬਾਹਰ ਦੇ ਹੱਥ ਪੈਰ ਮਾਰਦਾ, ਏਜੰਟ ਉਹਨਾਂ ਨੂੰ ਫਿਰ ਰਾਹ ਰਾਹ ਦਿਖਾਉਂਦੇ ਨੇ ਵੀ ਐਂ ਵੀ ਜਾਇਆ ਜਾ ਸਕਦਾ। ਇਹਨਾਂ ਦਾ ਕੌਮਾਂਤਰੀ ਤਾਣਾ ਬਾਣਾ ਵੀ ਉੱਥੇ ਜਾਏਗਾ ਤੈਨੂੰ ਆਹ ਮਿਲੂਗਾ, ਬੰਦਾ ਮਿਲੂ, ਉੱਥੇ ਜਾਏਗਾ ਫਿਰ ਆਹ ਮਿਲੂ, ਆਸਟ੍ਰੇਲੀਆ ਜਾਣਾ ਪਹਿਲਾਂ ਉੱਥੇ ਜਾਏਗਾ, ਉੱਥੇ ਤੈਨੂੰ ਨਵਾਂ ਪਾਸਪੋਰਟ ਮਿਲੂ ਇਹੀ ਨੰਬਰ ਤੇ। ਸਿਸਟਮ ਦੇਖੋ ਕਿਹੋ ਜਿਹਾ ਬਣਾਇਆ ਹੋਇਆ। ਫਿਰ ਉੱਥੇ ਜਾਏਗਾ, ਡੋਂਕੀ ਰੂਟ। ਹੁਣ ਕਿਹਨੂੰ ਨਹੀਂ ਪਤਾ ਜੀ ਡੋਂਕੀ ਰੂਟ ਕੀ ਆ? ਇਸ ਕਰਕੇ ਏਜੰਟੇ ਤੋਂ ਕੋਈ ਬਾਹਰ ਨਹੀਂ। ਮੈਨੂੰ ਇਹ ਸਮਝਾਓ, ਏਜੰਟਾਂ ਤੇ ਸਕੰਜਾ ਕਿਉਂ ਨਹੀਂ ਕੱਸਿਆ ਜਾਂਦਾ?
ਪਰ ਜਾਣ ਵਾਲੇ ਵੀ ਤਾਂ ਜਾਣੂ ਆ ਇਹਨਾਂ ਮਾਮਲਿਆਂ ਤੋਂ ਪਹਿਲਾਂ, ਜਾਂ ਮਾਮਲਾ ਤਾਂ ਆਇਆ ਨਹੀਂ ਹੈ।
ਬਿਲਕੁਲ ਬਿਲਕੁਲ ਕਸੂਰ, ਬਿਲਕੁਲ ਕਸੂਰਵਾਰ ਨੇ, ਪਰ ਉਹ ਕੋਈ ਸ਼ੌਂਕ ਦੇ ਕਬੂਤਰ ਨਹੀਂ ਉਡਾਉਣਗੇ, ਮਜਬੂਰੀ 'ਚ ਗਏ ਨੇ। ਇੱਕ ਸਮਝਣਾ ਇਹ ਚਾਹੀਦਾ, ਉਹ ਕੋਈ ਐ ਨਹੀਂ ਪੈਸੇ ਕਮਾਉਣ ਗਏ ਨੇ।
ਉਹਨਾਂ ਦੇ ਘਰਾਂ ਦੇ ਹਾਲਾਤ ਵੇਖੇ ਜਾ ਸਕਦੇ ਆ, ਕਈਆਂ ਦੀ ਡੇਢ ਕਿੱਲਾ ਕਿੱਲਾ ਜ਼ਮੀਨ ਉਹ ਵੇਚੀ ਪਈ ਹੈ, ਕਈਆਂ ਨੇ ਬੈਂਕਾਂ ਤੋਂ ਕਰਜ਼ੇ ਲਏ ਆ।
ਮੈਂ ਤੁਹਾਨੂੰ ਇਹੀ ਕਿਹਾ, ਪ੍ਰਵਾਸ ਤਾਂ ਚੱਲਦਾ ਰਹਿੰਦਾ। ਸਾਰੇ ਪ੍ਰਵਾਸ ਆ ਜਿਹੜੇ, ਉਹਦਾ ਇੱਕੋ ਕਾਰਨ ਨਹੀਂ ਹੁੰਦਾ, ਇੱਕੋ ਤਰ੍ਹਾਂ ਦਾ ਹੱਲ ਨਹੀਂ ਹੁੰਦਾ। ਹੁਣ ਭਈਏ ਭਾਓ, ਜੇ ਤੁਸੀਂ ਇਹ ਤੋਂ ਚੱਕ ਲਓਗੇ ਵੀ ਭਈਏ ਭਜਾਓ ਪੰਜਾਬ ਬਚਾਓ, ਫਿਰ ਬਾਹਰਲੇ ਜਿਹੜੇ ਕਹਿੰਦੇ ਬਾਹਰਲੇ ਤਾਂ ਉਹ ਤਾਂ ਗੈਰ ਕਾਨੂੰਨੀ ਕਹਿੰਦੇ ਆ ਨਾ ਜੀ।
ਫਿਰ ਸਾਡੇ ਇੱਥੇ ਆ ਜੂ ਬਾਹਰਲੇ ਸਿੱਖਾਂ ਨੂੰ ਇੱਧਰ ਭਜਾਓ, ਅਸੀਂ ਤਾਂ ਮਜ਼ਦੂਰਾਂ ਨੂੰ ਭਜਾਵਾਂਗੇ ਤੇ ਸਾਡੇ ਤਾਂ ਉੱਥੇ ਚੰਗੇ ਭਲੇ ਖਾਂਦੇ ਪੀਂਦੇ ਨੇ, ਕਾਰਖਾਨੇ ਵਾਲੇ ਨੇ, ਟਰੱਕਾਂ ਵਾਲੇ ਨੇ, ਖੇਤੀ ਵਾਲੇ ਨੇ ਜਾਂ ਹੋਰ ਕੁਛ ਵਾਲੇ ਨੇ। ਪੰਜਾਬੀ ਬਾਹਰ ਜਾ ਕੇ ਮਜ਼ਦੂਰੀ ਤਾਂ ਨਹੀਂ ਕੋਈ ਕਰਦਾ, ਹੋ ਸਕਦਾ ਕੋਈ ਕਰਦਾ ਹੋਵੇ, ਮੇਰੇ ਧਿਆਨ 'ਚ ਨਹੀਂ, ਪਰ ਉਹ ਨਾਮ ਮਾਤਰ ਹੋਊਗਾ। ਹੁਣ ਇਸ ਹਾਲਤ ਦੇ ਵਿੱਚ ਸਿਆਸਤਦਾਨ ਵੀ ਜ਼ਿੰਮੇਵਾਰ ਨੇ। ਸਿਮਰਨਜੀਤ ਸਿੰਘ ਮਾਨ ਨੇ ਵੀ ਇਹ ਰਾਹ ਫੜਿਆ ਹੋਇਆ। ਦੇਖੋ, ਜਦੋਂ ਤੁਸੀਂ ਬਾਹਰ ਜਾਂਦੇ ਹੋ, ਇਹ ਚਿੱਠੀ ਦਿੰਦਾ, ਐਲਾਨ ਕਹਿੰਦਾ ਮੈਂ ਪੰਜਾਹ ਹਜ਼ਾਰ ਦਿੱਤੇ ਹੋਏ ਨੇ, ਤੇ ਉਹਨਾਂ ਨੂੰ ਆਪਦੇ ਆਪ ਖਾਲਿਸਤਾਨੀ ਕਹਿੰਦਾ, ਕਹਿੰਦਾ ਜਦੋਂ ਕੋਈ ਹੋਈ ਪੰਜਾਹ ਹਜ਼ਾਰ ਨੇ ਦੂਤਾਵਾਸ ਘੇਰ ਲੈਣੇ ਆ ਦੁਨੀਆ 'ਚ। ਹਾਂ, ਕਹਿੰਦਾ ਪੈਸੇ ਲੈ ਕੇ ਦਿੰਨੇ ਆ ਚਿੱਠੀ। ਉਹ ਚਿੱਠੀ ਉਦੋਂ ਕੰਮ ਆਉਂਦੀ ਆ ਜਦੋਂ ਬੰਦਾ ਉੱਥੇ ਐਂਟਰ ਹੋ ਜਾਂਦਾ, ਫੇਰ ਉਹ ਅਸਾਈਲਮ ਲੈਣ, ਰਾਜਸੀ ਸ਼ਰਨ ਖਾਤਰ। ਉਹ ਚਿੱਠੀ ਝੂਠੀ ਆ, ਉਹਦੇ ਵਿੱਚ ਲਿਖਿਆ ਇਹਦੀ ਜਾਨ ਨੂੰ ਖਤਰਾ, ਇਹ ਆ ਉਹ ਆ, ਇਮਕਾ ਧਿਮਕਾ, ਮੁੱਲ ਜਿਵੇਂ ਮਤਲਬ ਮੁੱਲ ਦੀ ਸਿਆਸਤ ਆ ਨਾ ਜੀ, ਉਸੇ ਤਰ੍ਹਾਂ ਮਤਲਬ ਇਹ ਮੁੱਲ ਦੀਆਂ ਚਿੱਠੀਆਂ ਨੇ, ਉਹ ਉੱਥੇ ਜਾ ਕੇ ਫਸਦੇ ਨੇ। ਫਿਰ ਹੁਣ ਇੱਕ ਬੰਦਾ ਤਾਂ ਉੱਥੇ ਕਹਿੰਦਾ, ਪੁੱਛਿਆ ਵੀ ਯਾਰ ਤੈਨੂੰ ਦਸ ਸਾਲ ਹੋ ਗਏ ਰਾਜਸੀ ਸ਼ਰਨ ਮਿਲੀ ਨਹੀਂ, ਕਿੰਨੇ ਕੁ ਪੈਸੇ ਕਮਾ ਲਏ? ਕਹਿੰਦਾ ਬਾਈ ਜੀ ਕਿਹੜੇ ਕਮਾ ਲਏ, ਵਕੀਲਾਂ ਨੂੰ ਨਹੀਂ ਪੂਰੇ ਹੁੰਦੇ, ਵਕੀਲ ਪੇਸ਼ੀਆਂ ਪਾਈ ਜਾਂਦੇ ਨੇ, ਅਸੀਂ ਤਾਂ ਭਰੀ ਜਾਂਦੇ ਹਾਂ, ਪੈਸੇ ਤਾਂ ਉਦੋਂ ਕਮਾਵਾਂਗੇ ਜਦੋਂ ਪੱਕੀ ਗੱਲ ਹੋ ਜੂ। ਹੁਣ ਇੱਕ ਨੇ ਆਰਜੀ ਪਰਮਿਟ ਲੈ ਕੇ ਉੱਥੇ ਗਿਆ, ਉਹ ਉਹਨੂੰ ਪੱਕਾ ਬਣਾਉਣ ਖਾਤਰ ਚੱਲਿਆ ਹੋਇਆ, ਉਹ ਚੱਕ ਕੇ ਭੇਜਤਾ। ਦੂਜੀ ਵੱਡੀ ਗੱਲ, ਇਹਦੇ ਵਿੱਚ ਏਜੰਟ ਜ਼ਿੰਮੇਵਾਰ ਨੇ। ਫਿਰ ਕੇਂਦਰ ਸਰਕਾਰ ਨੇ ਸਹਿਮਤੀ ਪ੍ਰਗਟ ਕੀਤੀ ਹੈ ਉਹਨਾਂ ਦੇ ਵਾਪਸ ਭੇਜਣ ਦੀ। ਸੰਦੀਪ ਜੀ, ਮੰਨ ਲਓ ਗੈਰ ਕਾਨੂੰਨੀ ਤੌਰ ਤੇ ਚਲੇ ਗਏ ਬੰਦੇ, ਜਿਹੜੇ ਗੈਰ ਕਾਨੂੰਨੀ ਤੌਰ ਤੇ ਚਲੇ ਗਏ, ਤੁਸੀਂ ਉਹਨਾਂ ਨੂੰ ਫੜ ਕੇ ਅਦਾਲਤ 'ਚ ਪੇਸ਼ ਕਰੋਗੇ ਨਾ, ਅਦਾਲਤ ਫੈਸਲਾ ਕਰੂ ਇਹਨਾਂ ਨੂੰ ਡਿਪੋਰਟ ਕਰੋ। ਡਿਪੋਰਟੇਸ਼ਨ ਲਗਾਤਾਰ ਹੁੰਦੀ ਰਹਿੰਦੀ ਆ, ਐ ਨਹੀਂ ਵੀ ਕੋਈ ਪਹਿਲੀ ਵਾਰ ਹੋਈ ਆ, ਬਾਈਡਨ ਵੇਲੇ ਵੀ ਹੋਈ ਆ, ਬਾਰਾਂ ਸੌ ਵੀ ਭੇਜੇ ਨੇ ਉਹਨਾਂ ਨੇ। ਪਰ ਇਹ ਇਹ ਜਿਹੜੀ ਆ, ਇਹ ਇੱਕ ਹੋਰ ਕਿਸਮ ਦੀ ਆ, ਇਹ ਇਸ ਤਰ੍ਹਾਂ ਭੇਜੀ ਜਾ ਰਹੀ ਆ ਵੀ ਜਿਵੇਂ ਇਹ ਬੰਦੇ ਉੱਥੇ ਹਮਲਾਵਰ ਹੋਣ, ਫੌਜੀ ਹੋਣ, ਉੱਥੇ ਦੀਆਂ ਅਦਾਲਤਾਂ 'ਚ ਨਹੀਂ ਪੇਸ਼ ਕੀਤੇ। ਫਿਰ ਚਲੋ ਸਰਕਾਰ ਤੇ ਕਹਿੰਦੇ ਭਾਰਤ ਤੇ ਟੈਰਿਫ ਨਹੀਂ ਲਾਇਆ ਇਸ ਕਰਕੇ ਕਿਉਂਕਿ ਮੰਨ ਗਏ ਵੀ ਅਸੀਂ ਲੈ ਲਾਂਗੇ, ਕੈਨੇਡਾ ਤੇ ਉਹਨਾਂ ਤੇ ਲਾਇਆ, ਚਲੋ ਉਹ ਅਗਲੇ ਮੂਹਰੋਂ ਉੱਨੀ ਦੇ ਇੱਕੀ ਪੈ ਗਏ, ਉਹ ਬੰਦ ਕਰਨਾ ਪੈ ਗਿਆ। ਫਿਰ ਡਾਲਰ ਬੇਬੀ ਆਏ ਸੀ ਬਾਈ ਜੀ, ਉਹ ਆਮ ਬੰਦੇ ਤੇ ਜਾ ਨਹੀਂ ਸਕਦੇ। ਤੁਹਾਡੀ ਘਰ ਵਾਲੀ, ਤੁਹਾਡੀ ਪਤਨੀ, ਭੈਣ, ਨੂੰਹ, ਧੀ, ਚਲੋ ਮਤਲਬ ਉਹ ਉਹਨੇ ਇਹ ਇੱਕ ਕ੍ਰੀਏਸ਼ਨ ਦੇਣੀ ਆ, ਬਹੁਤ ਵੱਡੀ ਗੱਲ ਹੁੰਦੀ ਆ ਬੱਚਾ ਪੈਦਾ ਕਰਨਾ। ਤੁਸੀਂ ਉੱਥੇ ਜਾਂਦੇ ਹੋ ਸਿਸਟਮ ਕਰਕੇ, ਕਾਨੂੰਨੀ ਤੌਰ ਤੇ ਜਾਂਦੇ ਹੋ ਨਾ ਜੀ, ਮਤਲਬ ਵੀਜ਼ੇ ਲੈਂਦੇ ਹੋ, ਪੈਸੇ ਦੇ ਕੇ ਕਰਦੇ ਹੋ, ਕਿਵੇਂ ਕਰਦੇ ਹੋ ਵੀ ਤਾਂ ਕਿ ਬੱਚਾ ਉੱਥੇ ਹੋ ਜੇ, ਉਹਨੂੰ ਡਾਲਰ ਬੇਬੀ ਕਹਿੰਦੇ ਆ, ਉਹ ਅਮਰੀਕਾ ਦਾ ਨਾਗਰਿਕ ਬਣ ਜੂ। ਆਮ ਬੰਦੇ ਤਾਂ ਕਰ ਨਹੀਂ ਸਕਦੇ, ਉਹਨਾਂ ਤੇ ਰੋਕ ਲਾਤੀ, ਉਹ ਚਲੋ ਅਦਾਲਤ ਨੇ ਰੋਕ ਲਾਤੀ। ਤੇ ਇਸ ਤਰ੍ਹਾਂ ਦੇ ਕਈ ਸਟੈਪ ਉਹਨੇ ਲਏ ਨੇ। ਹੁਣ ਇਹਦੇ ਵਿੱਚ ਸਭ ਤੋਂ ਵੱਡੀ ਜ਼ਿੰਮੇਵਾਰੀ ਬਣਦੀ ਹੈ ਕੇਂਦਰ ਸਰਕਾਰ ਦੀ।
ਇਹ ਜਿਹੜੇ ਬੰਦੇ ਗਏ ਨੇ ਇਹ ਉੱਜੜੇ ਘਰਾਂ ਦੇ ਨੇ।
ਹੂੰ
ਜਿਵੇਂ ਸੁਰਜੀਤ ਪਾਤਰ ਨੇ ਇੱਕ ਹੋਰ ਪ੍ਰਸੰਗ 'ਚ ਕਿਹਾ ਸੀ, ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲਾ ਸੁਣਦਿਆਂ ਸੁਣਦਿਆਂ ਸੁੱਕ ਗਏ ਨੇ, ਆਖੋ ਇਹਨਾਂ ਨੂੰ ਜਾਣ ਹੁਣ ਆਪਣੇ ਘਰੀਂ ਕਦੋਂ ਤੱਕ ਇੱਥੇ ਖੜੇ ਰਹਿਣਗੇ।
ਜੀ ਹੂੰ
ਹੁਣ ਇਹਨਾਂ ਦੇ ਮੁੜ ਵਸੇਬੇ ਦਾ ਇੰਤਜ਼ਾਮ ਦੀ ਕੋਈ ਪ੍ਰਪੋਜ਼ਲ ਬਣਨੀ ਚਾਹੀਦੀ ਹੈ। ਨੰਬਰ ਇੱਕ, ਏਜੰਟਾਂ ਤੇ ਟਾਰਗੇਟ ਹੋਣਾ ਚਾਹੀਦਾ। ਉਹ ਭਾਨੇ ਸਿੱਧੂ ਨੇ ਇੱਕ ਮਸਲਾ ਉਠਾਇਆ ਸੀ, bhagwant mann ਐਂ ਕਰ ਦਾਂਗੇ ਏਜੰਟਾਂ ਦਾ ਐਂ ਹੋਊ। ਕੋਈ ਹੋਇਆ ਹੁਣ ਤੱਕ ਮੁੜ ਕੇ ਕਿਸੇ ਦਾ? ਕਿਉਂਕਿ ਏਜੰਟ ਨੇ ਜਿਹੜੇ ਬਾਈ ਜੀ ਉਹ ਵੀ ਚੁੱਪੂ ਗੁੜਪੂ ਵਿੱਚੋਂ ਵਿੱਚੋਂ ਲੁੱਟੂ ਅਰਧਮੋ ਅਰਧਮੀ, ਹਿੱਸਾ ਪੱਤੀ ਸਾਰੇ ਥਾਂ ਤੇ ਜਾਂਦਾ, ਅਫਸਰਾਂ ਨੂੰ ਵੀ ਜਾਂਦਾ, ਸਿਆਸਤਦਾਨਾਂ ਨੂੰ ਵੀ ਜਾਂਦਾ, ਉਹਨਾਂ ਦੇ ਸਾਰੇ ਥਾਂ ਤੇ ਲਿੰਕ ਹੁੰਦੇ ਆ। ਇਹਨਾਂ ਚੋਂ ਕਈਆਂ ਦੇ ਬੰਦੇ ਉਹ ਸਹੀ ਵੀ ਭੇਜ ਦਿੰਦੇ ਆ, ਸਿਰੇ ਵੀ ਲੱਗ ਜਾਂਦੇ ਆ, ਕਈ ਕਾਰਨ ਹੋਣਗੇ।
ਹੂੰ
ਦੂਜੀ ਗੱਲ, ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਬਾਈ ਜੀ ਉਹ ਉੱਜੜੇ ਘਰਾਂ ਦੇ ਗਏ ਸੀ, ਮੁੜ ਕੇ ਉੱਜੜੇ ਘਰਾਂ ਚ ਆ ਰਹੇ ਨੇ ਉਹ।
ਹੂੰ
ਤੁਸੀਂ ਦੱਸੀ ਅੱਜ ਕੱਲ੍ਹ ਅਖਬਾਰਾਂ ਟੀਵੀ ਤੇ ਕੀ ਚੱਲ ਰਿਹਾ, ਜਾਂ ਤਾਂ ਡਿਪਰੈਸ਼ਨ ਜਾਣ।
ਜੀ ਜੀ
ਪਹਿਲਾਂ ਤਾਂ ਤੁਸੀਂ ਦੇਖਿਆ ਪੁਲਿਸ ਮੁਖੀ ਕਿਵੇਂ ਬੋਲਿਆ ਸੀ, ਜਾਂਚ ਕਰਾਂਗੇ, ਇਹਨਾਂ 'ਚ ਕ੍ਰਿਮੀਨਲ ਵੀ ਹੋ ਸਕਦੇ ਆ, ਅਠਾਰਾਂ ਤਾਂ ਇਹੋ ਜਿਹੇ ਨੇ ਜਿਨ੍ਹਾਂ ਨੇ ਹੀਨੀਅਸ ਕ੍ਰਾਈਮ ਕੀਤੇ ਹੋਏ ਨੇ।
ਹੂੰ ਜੀ
ਜਦੋਂ ਦੂਜਾ ਪ੍ਰੈਸ਼ਰ ਪਿਆ ਫੇਰ ਹੋਇਆ ਵੀ ਇਹਨਾਂ ਨੂੰ ਪਹਿਲਾਂ ਘਰੇ ਭੇਜੋ, ਬਾਕੀ ਗੱਲ ਬਾਅਦ 'ਚ ਕਰਿਓ।
ਹੂੰ
ਜੇ ਉਹਨਾਂ ਦੇ ਮੁੜ ਵਸੇਬੇ ਦੀ ਕੋਈ ਨੀਤੀ ਨਾ ਅਪਣਾਈ ਬਾਈ ਜੀ, ਜਾਂ ਤਾਂ ਡਿਪਰੈਸ਼ਨ 'ਚ ਜਾਣਗੇ ਜਾਂ ਫਿਰ ਧਮਕੀਆਂ ਦੇਣਗੇ, ਗੈਂਗਸਟਰਾਂ ਵਾਲੇ ਪੈਸੇ ਪੈਣਗੇ, ਪੈਸੇ ਕਮਾਉਣ ਵਾਲੇ ਪੈਣਗੇ।
ਹੂੰ ਹੂੰ
ਸਾਡੇ ਵਾਲੇ ਤਾਂ ਬਾਹਰਲੇ ਦੇਸ਼ 'ਚ ਨਹੀਂ ਜਾ ਕੇ ਹਟਦੇ ਧਮਕੀਆਂ ਦੇਣੋਂ।
ਹੂੰ
ਸਾਡੇ ਬੰਦੇ ਕਿਹੜਾ ਉੱਥੇ ਗਲਤ ਗੱਲਾਂ 'ਚ ਪੈਂਦੇ ਨਹੀਂ।
ਹੂੰ
ਆ ਤੁਸੀਂ ਦੇਖਿਆ ਹੀ ਆ ਨਸ਼ਿਆਂ ਦੇ ਮਾਮਲੇ 'ਚ, ਆ ਗੋਲੀਆਂ ਚਲਾਉਣ ਦੇ ਮਾਮਲੇ 'ਚ ਇੱਕ ਦੋ ਥਾਂ ਤੇ ਕੁੜੀਆਂ ਦੇ ਵੀ ਨਾਂ ਆਏ ਨੇ।
ਹੂੰ ਹੂੰ
ਸੋ ਇਹ ਜ਼ਰੂਰੀ ਆ ਮੁੜ ਵਸੇਬੇ ਦੀ ਸਕੀਮ ਕੇਂਦਰ ਸਰਕਾਰ ਬਣਾਵੇ। ਅਗਲੀ ਗੱਲ, ਜਿਹੜੇ ਤਰੀਕੇ ਨਾਲ ਇਹ ਬੰਦੇ ਭੇਜੇ ਗਏ ਨੇ, ਫੌਜੀ ਜਹਾਜ਼ ਅੰਮ੍ਰਿਤਸਰੋਂ ਕੋਈ ਕੌਮਾਂਤਰੀ ਉਡਾਨ ਨਹੀਂ ਅੱਜ ਤੱਕ ਉੜੀ, ਤੇ ਫੌਜੀ ਕੌਮਾਂਤਰੀ ਉਡਾਨ ਉਡਾਨ ਉੱਥੇ ਆ ਉਤਰੀ, ਤੇ ਜਿਹਾ ਜਿਹਾ ਉਹਨਾਂ ਨਾਲ ਸਲੂਕ ਕੀਤਾ ਗਿਆ ਜਿਵੇਂ ਉਹ ਜੰਗੀ ਕੈਦੀ ਹੁੰਦੇ ਨੇ, ਹੱਥਕੜੀਆਂ ਬੇੜੀਆਂ ਲਾਈਆਂ ਗਈਆਂ।
ਹੂੰ ਜੀ ਹੂੰ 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 ਹੂੰ
ਤੇ ਗੁਜਰਾਤ ਕਿਉਂ ਨਹੀਂ ਉਤਰਿਆ ਜੀ ਇਹ ਜਹਾਜ਼?
ਹੂੰ
ਦਿੱਲੀ ਕਿਉਂ ਨਹੀਂ ਉਤਰਿਆ?
ਹੂੰ
ਚਲ ਹੋਰ ਵੀ ਛੱਡੋ, ਚੰਡੀਗੜ੍ਹ ਕਿਉਂ ਨਹੀਂ ਉਤਰਿਆ ਜੇ ਪੰਜਾਬ ਤੇ ਹਰਿਆਣਾ?
ਹੂੰ
ਪਰ ਸਭ ਤੋਂ ਵੱਧ ਤਾਂ ਗੁਜਰਾਤੀ ਨੇ, ਗੁਜਰਾਤ ਦਾ ਨਾਮ ਚੱਲ ਰਿਹਾ।
ਹੂੰ
ਅੰਮ੍ਰਿਤਸਰ ਇਸ ਕਰਕੇ ਚੁਣਿਆ ਗਿਆ ਵੀ ਇਹ ਖਿੱਤੇ ਦੇ ਲੋਕਾਂ ਨੂੰ, ਸਿੱਖਾਂ ਨੂੰ ਇੱਕ ਦੁਨੀਆ 'ਚ ਟਾਰਗੇਟ ਬਣਾ ਕੇ ਦੱਸਿਆ ਜਾਵੇ ਵੀ ਦੂਜੇ ਮੁਲਕਾਂ 'ਚ ਇਹ ਗੈਰ ਕਾਨੂੰਨੀ ਜਾ ਕੇ ਕਿਵੇਂ ਸਮੱਸਿਆਵਾਂ ਖੜੀਆਂ ਕਰਦੇ ਨੇ।
ਹੂੰ
ਸਿੱਖਾਂ ਦੀ ਛਵੀ ਜਿਹੜੀ ਬਣੀ ਹੋਈ ਆ ਦੁਨੀਆ 'ਚ, ਠੀਕ ਆ ਵਿਗਾੜ ਵਿਗੂੜ ਆਉਂਦੇ ਰਹਿੰਦੇ ਨੇ, ਉਹਨੂੰ ਵਿਗਾੜਨ ਖਾਤਰ ਸਾਰੇ ਯਤਨ ਕੀਤੇ ਜਾ ਰਹੇ ਨੇ, ਜਿਹਦਾ ਸਾਰਿਆਂ ਇਹ ਮੋਦੀ ਸਰਕਾਰ ਦੀ ਸਹਿਮਤੀ ਨਾਲ ਹੋਇਆ।
ਹੂੰ ਹੂੰ
ਇਸ ਇਸ ਕਰਕੇ ਪ੍ਰਗਟ ਸਿੰਘ ਨੇ ਵੀ ਇਹ ਸਵਾਲ ਉਠਾਇਆ, ਆਪਣੇ ਕਾਂਗਰਸ ਵਿਧਾਇਕ ਨੇ ਜਿਹੜੇ।
ਜੀ ਹੂੰ
ਸੋ ਸਾਰੀਆਂ ਸਿਆਸੀ ਪਾਰਟੀਆਂ ਨੂੰ ਇਹ ਸਵਾਲ ਉਠਾਉਣਾ ਚਾਹੀਦਾ ਵੀ ਕੌਮਾਂਤਰੀ ਉਡਾਨ ਤੁਸੀਂ ਸਾਡੇ ਇੱਥੇ ਉਡਾਉਣੇ ਨਹੀਂ, ਕੌਮਾਂਤਰੀ ਤੌਰ ਤੇ ਅਪਰਾਧਕ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਹੋ ਉਹਨਾਂ ਨੂੰ ਇੱਥੇ ਲਾਹ ਕੇ ਬਣਾਉਂਦੇ ਹੋ।
ਹੂੰ ਹੂੰ
ਦਿੱਲੀ ਸਰਕਾਰ ਉਹਨਾਂ ਨੂੰ ਸਾਂਭਦੀ ਹੈ, ਗੁਜਰਾਤੀਆਂ ਨੂੰ ਉੱਥੇ ਭੇਜਦੀ, ਹਰਿਆਣਾ ਨੂੰ ਹਰਿਆਣੇ ਭੇਜਦੀ, ਇੱਕ ਇੱਕ ਬੱਸੇ ਭੇਜਣੀ ਸੀ, ਤਿੰਨ ਬੱਸਾਂ ਦੀ ਸਵਾਰੀਆਂ ਸੀ।
ਹੂੰ ਜੀ
ਸੋ ਇਹ ਬੜਾ ਮੰਦਭਾਗਾ ਵਰਤਾਰਾ, ਇਹਦਾ ਗੰਭੀਰਤਾ ਨਾਲ ਨੋਟਿਸ ਲੈਣਾ ਚਾਹੀਦਾ। ਪੰਜਾਬ ਆ ਜਿਹੜਾ ਉਹਦੀ ਸ਼ਾਖ ਨੂੰ ਵੱਟਾ ਲਾਉਣ ਦੀ ਤੇ ਅਮਲ ਹੋਰ ਚੱਲੂਗਾ। ਹਾਂ, ਇਹ ਸਾਰੀ ਦੁਨੀਆ ਤੇ ਚੱਲ ਰਿਹਾ।
ਹੂੰ ਜੀ
ਮਤਲਬ ਜਿਵੇਂ ਕਹਿੰਦੇ ਆ ਟਰੰਪ ਜਦੋਂ ਆ ਗਿਆ ਨਾ ਜੀ, ਮਤਲਬ ਆਪਣੇ ਪ੍ਰੋਫੈਸਰ ਭੱਟੀ ਨੇ, ਉਹ ਵਿਕਾਸ ਦੀ ਗੱਲ ਚੱਲ ਰਹੀ ਸੀ, ਜਿਵੇਂ ਸੁਖਬੀਰ ਕਹਿੰਦਾ ਸੜਕਾਂ ਪੁਲ ਬਣਾ ਤੇ ਫਲਾਨਾ, ਭੱਟੀ ਸਾਹਿਬ ਕਹਿੰਦੇ ਸੱਠ ਪਰਸੈਂਟ ਲੋਕ ਡਿਪਰੈਸ਼ਨ ਦਾ ਸ਼ਿਕਾਰ ਨੇ ਉੱਥੇ ਅਮਰੀਕਾ 'ਚ।
ਜੀ।
ਕਿਹਨੂੰ ਵਿਕਾਸ ਕਹੋਗੇ ਤੁਸੀਂ? ਪਦਾਰਥ ਸਹੂਲਤਾਂ ਨਹੀਂ ਹੁੰਦੀ ਆ, ਮਾਨਸਿਕ ਵਿਕਾਸ ਦੀ ਗੱਲ ਜਿਹੜੀ ਹੁੰਦੀ ਆ, ਸਿਹਤ ਤੇ ਸਿੱਖਿਆ ਦੀ ਹੁੰਦੀ ਆ, ਸੱਭਿਆਚਾਰਕ ਵਿਕਾਸ ਦੀ ਹੁੰਦੀ ਆ। ਉਹ ਕਹਿੰਦੇ ਜਿਹੇ ਜਿਹੇ ਲੋਕ ਨੇ ਉਹੋ ਜਿਹੇ ਟਰੰਪ ਚੁਣ ਲਿਆ, ਤੇ ਸਾਡੇ ਵੀ ਉਹੀ ਜਿਹੇ ਨੇ ਮੋਦੀ ਚੁਣ ਲਿਆ, ਤੇ ਪੰਜਾਬ ਵਾਲਿਆਂ ਨੇ bhagwant mann ਚੁਣ ਲਿਆ। ਸੋ ਜਿਹੀ ਜੀ ਕੋਕੋ ਉਹੋ ਜਿਹੀ ਕੋਕੋ ਦੇ ਬੱਚੇ।
ਜੀ।
ਸੋ ਇਹ ਇਹ ਜਿਹੜਾ ਮਾਹੌਲ ਬਣ ਰਿਹਾ ਸਾਰੀ ਦੁਨੀਆ ਦੇ ਵਿੱਚ, ਬੜਾ ਫਿਕਰਮੰਦੀ ਵਾਲਾ। ਜੋ ਪ੍ਰਚਲਿਤ ਡੈਮੋਕ੍ਰੇਸੀ ਦਾ ਮਾਡਲ ਆ, ਉਹ ਫੇਲ ਹੋ ਰਿਹਾ ਅਸਲ ਦੇ ਵਿੱਚ। ਇਹਦੇ ਨਮ ਵੈਸੇ ਤਾਂ ਡੈਮੋਕ੍ਰੇਸੀ ਦੇ ਮਾਡਲ ਹਰ ਦੇਸ਼ ਦੇ ਵੱਖੋ ਵੱਖ ਨੇ, ਫੈਡਰਲਿਜ਼ਮ ਵੀ ਹਰ ਦੇਸ਼ 'ਚ ਵੱਖੋ ਵੱਖਰੀ ਤਰ੍ਹਾਂ ਦਾ, ਕਿਉਂਕਿ ਸਮਾਜਿਕ ਬਣਤਰ, ਆਰਥਿਕ ਬਣਤਰ ਵੱਖਰੀ ਆ। ਸੋ ਡੈਮੋਕ੍ਰੇਸੀ ਸਾਡੇ ਜਮਹੂਰੀਅਤ ਆ ਜਿਹੜੀ, ਉਹ ਸਾਡੇ ਮੁਲਕ 'ਚ ਵੀ ਦੁਨੀਆ 'ਚ ਉਹ 'ਤੇ ਬੜੇ ਵੱਡੇ ਸਵਾਲ ਖੜ੍ਹੇ ਹੋ ਰਹੇ ਨੇ। ਇਹ ਸਾਰਿਆਂ ਵਰਤਾਰਿਆਂ ਨੂੰ ਦੇਖ ਕੇ ਜਦੋਂ ਆਪਾਂ ਦੇਖਦੇ ਹਾਂ, ਭਾਰਤ ਦਾ ਭਾਰਤ ਦੇ ਵਿੱਚ ਤਾਂ ਫੈਡਰਲਿਜ਼ਮ ਖਤਮ ਹੋ ਰਿਹਾ, ਨਾਲੇ ਡੈਮੋਕ੍ਰੇਸੀ ਖਤਮ ਹੋ ਰਹੀ ਹੈ। ਸੰਵਿਧਾਨ ਦੀ ਰਾਖੀ ਦਾ ਸਵਾਲ ਆ, ਬਿਲਕੁਲ ਰਾਖੀ ਕਰਨੀ ਚਾਹੀਦੀ ਹੈ, ਪਰ ਸੰਤਾਲੀ ਵਾਲਾ ਸੰਵਿਧਾਨ ਛੱਡਿਆ ਇਹਨਾਂ ਨੇ। ਜਿਹੜੀ ਸੰਤਾਲੀ ਦੇ ਵਿੱਚ ਫੈਡਰਲਿਜ਼ਮ ਸੀ, ਉਹ ਤਾਂ ਸਾਰੀ ਮੇਸ ਕੇ ਰੱਖਤਾ ਇਹਨਾਂ ਨੇ। ਸੋ ਬਹੁਤ ਸਾਰੀਆਂ ਗੱਲਾਂ ਨੇ ਸਾਡੇ ਲਈ ਫਿਕਰਮੰਦੀ ਵਾਲੀਆਂ ਨੇ, ਪਰ ਗੱਲ ਉੱਥੇ ਆ ਕੇ ਮੁੱਕਦੀ ਹੈ ਜੋ ਬਾਬਾ ਨਾਨਕ ਨੇ ਕਿਹਾ, ਕਿਛ ਸੁਣੀਏ ਕਿਛ ਕਹੀਏ, ਹੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਸੰਵਾਦ ਦੀ ਲੋੜ ਆ। ਸੰਵਾਦ ਸਾਰੇ ਥਾਵਾਂ ਤੇ ਬਣਦਾ, ਕਮਿਊਨਿਸਟਾਂ 'ਚ ਵੀ ਬਣਦਾ, ਕਮਿਊਨਿਸਟ ਇਨਕਲਾਬੀਆਂ 'ਚ ਵੀ ਬਣਦਾ, ਸਿਆਸੀ ਜਮਾਤਾਂ 'ਚ ਵੀ ਬਣਦਾ। ਦੂਸ਼ਣਬਾਜ਼ੀ ਚੱਲ ਰਹੀ ਹੈ ਨਾ ਜੀ। ਸੋ ਗੰਭੀਰ ਨੇ ਮਾਮਲੇ, ਸੰਵਾਦ ਵਾਲੇ ਪਾਸੇ ਤੁਰਨਾ ਚਾਹੀਦਾ। ਗੁਰੂ ਨਾਨਕ ਸਾਹਿਬ ਦਾ ਫਲਸਫਾ ਹੁਣ ਤਾਂ ਸਾਰੇ ਹੀ ਕਹਿਣ ਲੱਗੇ ਬ੍ਰਹਮੰਡੀ ਫਲਸਫਾ, ਪਰ ਜਿਵੇਂ ਕਹਿੰਦੇ ਥਿੰਕ ਗਲੋਬਲੀ ਐਕਟ ਲੋਕਲੀ, ਉਹਨੂੰ ਪੰਜਾਬ ਤੇ ਫੋਕਸ ਕਰੀਏ ਤਾਂ ਕਿ ਪੰਜਾਬ ਤੋਂ ਜੋ ਮਤਲਬ ਕਾਲੀਆਂ ਘਟਾਵਾਂ ਉੱਭਰਨ ਦੇ ਚਾਂਸ ਨੇ, ਉਹਨਾਂ ਨੂੰ ਛੰਡਿਆ ਜਾ ਸਕੇ। ਸਾਡੇ ਸਾਰਿਆਂ ਦੀ ਫਿਕਰਮੰਦੀ ਹੋਣੀ ਚਾਹੀਦੀ ਹੈ।
ਜੀ, ਬਹੁਤ ਸ਼ੁਕਰੀਆ। ਤਾਂ ਇਹਨਾਂ ਪੰਜਾਬ ਦੇ ਅਹਿਮ ਮਸਲਿਆਂ ਦੇ ਉੱਤੇ Malvinder Singh Mali ਜੀ ਨੇ ਆਪਣੇ ਵਿਚਾਰ ਸਾਂਝੇ ਕੀਤੇ ਹੈ। ਤੁਹਾਡਾ ਕੀ ਮੰਨਣਾ? ਤੁਸੀਂ ਵੀ ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।